ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਬਹੁਤ ਸਾਰੀਆਂ ਕੰਟਰੀਜ਼ ਨੇ ਆਪਣੇ ਰੂਲਸ ਕਾਫੀ ਸਟ੍ਰਿਕਟ ਕੀਤੇ ਨੇ ਸਪਾਊਸ visa ਨੂੰ ਲੈ ਕੇ ਵੀ ਔਰ ਪਰਮਾਨੈਂਟ ਰੈਜ਼ੀਡੈਂਸੀ ਜਾਂ ਵਰਕ ਪਰਮਿਟ ਨੂੰ ਲੈ ਕੇ ਵੀ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਇੱਕ ਮੁਲਕ ਬਹੁਤ ਚਰਚਿਤ ਹੈ ਫਿਨਲੈਂਡ, ਜਿਹਨੇ ਬਹੁਤ ਖੁੱਲੀਆਂ ਛੂਟਾਂ ਦੇ ਰੱਖੀਆਂ ਵਿਦਿਆਰਥੀਆਂ ਨੂੰ। ਇਹਦੇ ਕਾਰਨ ਕੀ ਨੇ ਔਰ ਕਿਹੜੇ ਵਿਦਿਆਰਥੀ ਐਲੀਜੀਬਲ ਨੇ ਫਿਨਲੈਂਡ ਦੇ ਲਈ, ਨਫੇ ਨੁਕਸਾਨ ਵਿਦਿਆਰਥੀ ਵੀ ਪੜਨ, ਗੂਗਲ ਤੇ ਵੀ ਤੁਸੀਂ ਪੜੋ ਕਾਫੀ ਕੁਝ, ਔਰ ਸਨੇਹਾ ਮੈਮ ਵੀ ਸਾਨੂੰ ਐਕਸਪਲੇਨ ਕਰਦੇ ਨੇ। ਕੋਈ ਕਨਫਿਊਜ਼ਨ ਹੈ ਤੇ ਹਮੇਸ਼ਾ ਦੀ ਤਰ੍ਹਾਂ ਟੈਲੀਫੋਨ ਕਰੋ। ਸਨੇਹਾ ਮੈਡਮ, ਮੈਂ ਚਾਹੂੰਗਾ ਕਿ ਪੂਰੀ ਕਲੈਰਿਟੀ ਦਿਓ।
ਸੋ ਫਿਨਲੈਂਡ study visa ਹੁਣ ਬਹੁਤ ਡਿਮਾਂਡ ਚ ਆ ਰਿਹਾ। ਉਹਦੇ ਰੀਜ਼ਨਸ ਆ ਕਿ ਹਰ ਕੰਟਰੀ ਦੇ ਰੂਲ ਸਟ੍ਰਿਕਟ ਹੋ ਰਹੇ ਆ ਐਂਡ ਮੋਰ ਓਵਰ ਜਦੋਂ ਵੀ ਕੋਈ ਨਵੀਂ ਕੰਟਰੀ ਆਂਦੀ ਆ, ਉਹਦਾ ਉਹ ਤੁਹਾਨੂੰ ਬਹੁਤ ਬੈਨੀਫਿਟਸ ਦਿੰਦੀ ਆ। ਤੁਸੀਂ ਅਗਰ ਸਟਾਰਟ ਹੋ ਜੋ ਕਿਸੇ time australia ਬਹੁਤ ਈਜ਼ੀ ਸੀਗਾ, ਫਿਰ canada ਹੋਇਆ, ਫਿਰ uk ਹੋਇਆ। ਹੁਣ ਸਾਰੇ ਆਪਣੇ ਰੂਲਸ ਨੂੰ ਚੇਂਜ ਕਰ ਰਹੇ ਆ, ਨਵੇਂ ਰੂਲਸ ਫੋਲੋ ਕਰ ਰਹੇ ਆ, ਬਟ ਹੁਣ ਫਿਨਲੈਂਡ ਜਿਹੜਾ ਹੈਗਾ ਵਾ, ਉਹਦੇ ਵਿੱਚ ਬਹੁਤ ਹੀ ਫਲੈਕਸੀਬਿਲਟੀ ਆ। ਸਭ ਤੋਂ ਪਹਿਲੇ ਤਾਂ ਫਲੈਕਸੀਬਿਲਟੀ ਕੀ ਆ ਕਿ ਤੁਸੀਂ Without IELTS ਜਾ ਸਕਦੇ ਹੋ ਔਰ ਉਸ ਤੋਂ ਇਲਾਵਾ ਜਿਹੜਾ ਤੁਹਾਡਾ ਸਪਾਊਸ ਹੈਗਾ ਵਾ, ਸਪਾਊਸ ਚਾਹੇ ਤਾਂ ਮਤਲਬ ਤੁਸੀਂ ਅਗਰ ਸਪਾਊਸ ਵੀਜ਼ੇ ਤੇ ਜਾਣਾ, ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾਣਾ, ਤਾਂ ਮੇਨ ਐਪਲੀਕੈਂਟ ਚਾਹੇ ਪਲੱਸ ਟੂ ਆ ਤਾਂ ਵੀ ਆਪਣੇ ਸਪਾਊਸ ਨੂੰ ਲੈ ਕੇ ਜਾ ਸਕਦਾ। ਇਹ ਚੀਜ਼ ਕਿਸੇ ਹੋਰ ਕੰਟਰੀ 'ਚ ਨਹੀਂ ਹੈਗੀ ਆ। ਐਂਡ ਆਫਟਰ that ਅਗਰ ielts ਹੈਗੀ ਆ ਤੁਹਾਡੇ ਕੋਲ ਛੇ ਨਾਟ ਲੈਸ ਦੈਨ ਪੰਜ ਪੁਆਇੰਟ ਪੰਜ, ਤਾਂ ਤੁਸੀਂ ਬੈਚਲਰਸ ਲਈ, ਮਾਸਟਰਸ ਲਈ ਜਾ ਸਕਦੇ ਹੋ, ਨਹੀਂ ਤਾਂ ਤੁਹਾਨੂੰ ਡਿਪਲੋਮਾ ਮਿਲੇਗਾ। ਬਟ ਅਗਰ ਤੁਸੀਂ ਡਿਗਰੀ ਪ੍ਰੋਗਰਾਮ ਲਈ ਜਾਂਦੇ ਹੋ, ਤੁਹਾਨੂੰ ਦੋ ਸਾਲ ਦਾ ਵਰਕ ਪਰਮਿਟ ਮਿਲੇਗਾ। ਫੇਰ ਸਭ ਤੋਂ ਵੱਡਾ ਬੈਨੀਫਿਟ ਸੈਟਲਮੈਂਟ ਆ। ਚਾਰ ਸਾਲ ਲੀਗਲ ਵੀਜ਼ੇ ਤੇ ਰਹਿੰਦੇ ਹੋ ਔਰ ਤੁਹਾਡੀ pr ਹੋ ਜਾਂਦੀ, ਮੀਨਸ ਪੜ੍ਹਾਈ ਔਰ ਵਰਕ ਪਰਮਿਟ ਦੇ ਨਾਲ ਹੀ ਤੁਸੀਂ pr ਹੋ ਜਾਂਦੇ ਹੋ। ਫੈਮਿਲੀ ਨਾਲ ਲੈਂਡ ਕਰਦੀ ਹੈ, ਇਕੱਠੇ ਜਾਓਗੇ ਤੁਸੀਂ। ਸੋ ਹੁਣ ਕਾਸਟ ਦੀ ਗੱਲ ਕਰਦੇ ਹਾਂ ਔਰ ਸਟੈਪ ਬਾਈ ਸਟੈਪ ਕੀ ਪ੍ਰੋਸੈਸ ਹੈ। ਸਭ ਤੋਂ ਪਹਿਲੇ ਅਸੀਂ offer letter ਅਪਲਾਈ ਕਰਦੇ ਹਾਂ। ਹੁਣ ਇੱਕ ਧਿਆਨ ਨਾਲ ਗੱਲ ਸੁਣ ਲਓ, January intake ਓਪਨ ਹੋ ਚੁੱਕਾ ਹੈ। January intake time ਸਿਰ ਅਪਲਾਈ ਕਰੋ, ਕਿਉਂਕਿ ਫਿਨਲੈਂਡ ਦੀ ਜਿਹੜੀ ਵੀ ਪ੍ਰੋਬਲਮ ਅਸੀਂ ਹੁਣ ਫੇਸ ਕੀਤੀ ਹੈ, ਸਾਡੇ ਵੀਜ਼ਾਸ ਵੀ ਆਇਆ, ਉਹ ਹੈਗੀ ਅਪਾਇੰਟਮੈਂਟ। ਸੋ ਅਪਾਇੰਟਮੈਂਟ ਕਿਉਂਕਿ ਦਿੱਲੀ ਜਾਣਾ ਪੈਂਦਾ ਹੈ, ਮੈਨੂਅਲ ਤੁਹਾਨੂੰ ਡਾਕੂਮੈਂਟਸ ਲੈ ਕੇ ਜਾਣਾ ਪੈਂਦਾ, ਤਾਂ ਅਪਾਇੰਟਮੈਂਟਸ ਨਹੀਂ ਮਿਲਦੀਆਂ। ਸੋ ਉਹਦੇ ਕਰਕੇ ਫਿਰ ਕਈ ਵਾਰ ਡੈਫਰਮੈਂਟ ਸਾਨੂੰ ਫੇਸ ਕਰਨੀ ਪੈਂਦੀ ਹੈ। ਸੋ ਹੁਣ ਕਾਸਟ ਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲੇ offer letter ਅਪਲਾਈ ਹੁੰਦੀ ਆ, ਉਹ ਥੋੜੀ ਜਿਹੀ ਪੇਡ ਹੁੰਦੀ ਹੈ, ਡਿਪੈਂਡ ਕਰਦਾ ਯੂਨੀਵਰਸਿਟੀ ਟੂ ਯੂਨੀਵਰਸਿਟੀ। Then ਉਸ ਤੋਂ ਬਾਅਦ ਤੁਹਾਡੀ ਜਿਹੜੀ ਟਿਊਸ਼ਨ fees ਆ, ਉਹ ਤੁਸੀਂ ਆਪਣੀ ਬਾਰਾਂ ਤੇਰਾਂ ਲੱਖ ਲੈ ਕੇ ਚੱਲੋ। ਫੰਡਿੰਗ ਦੀ ਗੱਲ ਕਰੀਏ, ਉਹ ਤੁਹਾਡਾ ਜਿਹੜਾ ਫੰਡਿੰਗ ਹੈਗੀ ਆ, ਉਹ ਤੁਹਾਡੀ ਗਿਆਰਾਂ ਲੱਖ ਰੁਪਇਆ ਤੁਹਾਨੂੰ ਸ਼ੋ ਕਰਨੇ ਪੈਣਗੇ ਮੇਨ ਐਪਲੀਕੈਂਟ ਦੇ, ਸਪਾਊਸ ਦੇ ਅੱਠ ਨੌਂ ਲੱਖ ਔਰ ਬੱਚਿਆਂ ਦੇ ਤਿੰਨ ਲੱਖ ਹੈਗੇ ਆ। ਸੋ ਉਹਦੇ ਅਕੋਰਡਿੰਗ ਤੁਹਾਨੂੰ ਆਪਣੀ ਫੰਡਿੰਗ ਦਿਖਾਣੀ ਪਏਗੀ। ਉਸ ਤੋਂ ਇਲਾਵਾ ਤੁਹਾਡੀ ਜਿਹੜੀ ਹੈਲਥ ਇੰਸ਼ੋਰੈਂਸ ਇੱਥੇ ਹੈਗੀ, ਉਹ ਦਸ ਹਜ਼ਾਰ ਹੈਗੀ ਆ, ਦਸ ਕੇ ਹੈਗੀ ਆ, ਸਾਰਿਆਂ ਦੀ ਸੇਮ ਹੀ ਲੱਗਦੀ ਆ। ਉਸ ਤੋਂ ਇਲਾਵਾ ਤੁਹਾਡੀ ਅੰਬੈਸੀ fees ਜਿਹੜੀ ਹੈਗੀ ਆ, ਉਹ ਸੰਤਾਲੀ, ਅਠਾਈ ਆ। ਪੱਚੀ ਸੌ ਰੁਪਏ ਅਪਾਇੰਟਮੈਂਟ ਦਾ ਵੀ ਲੱਗਦਾ, ਤੇ ਤੁਸੀਂ ਪੰਜਾਹ ਹਜ਼ਾਰ ਰੁਪਏ ਆਪਣਾ ਖਰਚਾ ਅੰਬੈਸੀ ਜਾ ਕੇ ਵੀ ਸਮਝੋ ਤੁਹਾਡਾ ਹੈਗਾ ਵਾ। ਔਰ ਉਸ ਤੋਂ ਬਾਅਦ ਸਾਡੀ fees ਤਾਂ ਤੁਸੀਂ ਆਫਟਰ visa ਹੀ ਦੇਣੀ ਆ, ਬਟ ਅਸੀਂ ਤੁਹਾਡੇ ਨਾਲ ਇਹ ਪੈਕੇਜ 'ਚ ਵੀ ਕਰਨ ਲਈ ਤਿਆਰ ਹੈਗੇ ਆ।
ਸੋ ਬਹੁਤ ਬਹੁਤ ਧੰਨਵਾਦ ਜੀ, ਮੰਨੇ ਪਰਮੰਨੇ ਐਕਸਪਰਟ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਹੈ, ਤੁਸੀਂ ਵੀਡੀਓ ਦੇ ਉੱਤੇ ਦਿੱਤੇ ਗਏ ਇਸ ਨੰਬਰ ਤੇ ਕਾਲ ਕਰਕੇ ਪੂਰੀ ਜਾਣਕਾਰੀ ਹਾਸਲ ਕਰ ਸਕਦੇ ਹੋ। ਤੁਸੀਂ ਐਕਸਪਰਟ ਨਾਲ ਜਾਂ ਕੰਪਨੀ ਦੇ ਹੋਰ ਨੁਮਾਇੰਦਿਆਂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਤੁਸੀਂ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰ ਸਕਦੇ ਹੋ, ਆਨਲਾਈਨ ਆਪਣੀ ਕੁਐਰੀ ਛੱਡ ਸਕਦੇ ਹੋ। ਪਰ ਮੇਰੀ ਰਿਕੁਐਸਟ ਹੈ ਸਾਰੇ ਵਿਦਿਆਰਥੀਆਂ ਨੂੰ ਕਿ ਆਪਣੀ ਜ਼ਿੰਦਗੀ ਦੇ ਫੈਸਲੇ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਨਾਲ ਤੁਸੀਂ ਪੁੱਛ ਪੜਤਾਲ ਕਰਨੀ ਹੈ, ਪੂਰੀ ਤਸੱਲੀ ਕਰਨੀ ਹੈ, ਕੋਈ ਵੀ ਕਨਫਿਊਜ਼ਨ ਹੈ, ਉਹ ਕੋਈ ਵਹਿਮ ਹੈ, ਉਹਨੂੰ ਦੂਰ ਕਰਨਾ ਹੈ, ਤਾਂ ਕਿ ਤੁਸੀਂ ਵੀ ਜ਼ਿੰਦਗੀ 'ਚ ਕੋਈ ਗਲਤ ਫੈਸਲਾ ਨਾ ਲਵੋ ਔਰ ਚੰਗੀ ਜਾਣਕਾਰੀ ਦੇ ਆਧਾਰ ਦੇ ਉੱਤੇ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much.